ਕੈਨੇਡਾ ਨੇ ਬੱਲੇ ਬੱਲੇ ਕਰਵਾਤੀ, ਕੈਨੇਡਾ ਨੇ ਪੂਰੀ ਧੱਕ ਪਾਤੀ, ਪੂਰੀ ਧੱਕ। ਹੁਣ ਤੁਸੀਂ ਇਹ ਸੋਚਦੇ ਹੋਵੋਗੇ ਕਿ ਕਿਹੜੀ ਧੱਕ ਇਹੋ ਜਿਹੀ ਪਾਤੀ। ਕੈਨੇਡਾ ਨੇ ਰੀਸੈਂਟਲੀ ਐਕਸਪ੍ਰੈਸ ਐਂਟਰੀ ਦੇ ਵਿੱਚ ਇੱਕ ਡਰਾਅ ਕੱਢਿਆ ਹੈ। ਸੋਚ ਕੇ ਦੇਖੋ, ਉਹ ਡਰਾਅ ਦਾ ਜਿਹੜਾ ਸੀਆਰ ਸਕੋਰ ਹੈ ਨਾ, ਉਹ ਸਿਰਫ ਚਾਰ ਸੌ ਛਿਆਲੀ ਆ। ਜੇਕਰ ਕੈਨੇਡਾ ਦੇ ਵਿੱਚ ਚਾਰ ਸੌ ਛਿਆਲੀ ਸੀਆਰ ਸਕੋਰ ਹੋਵੇ ਤਾਂ ਕੈਨੇਡਾ ਦੇ ਵਿੱਚ ਜਿਹੜੀ ਪੀਆਰ ਆ ਨਾ, ਉਹ ਪੱਕੀ ਪੱਕੀ ਤੌਰ ਤੇ ਲੱਖਾਂ ਲੋਕਾਂ ਨੂੰ ਮਿਲ ਸਕਦੀ ਹੈ। ਪਰ ਇਹ ਜਿਹੜਾ ਡਰਾਅ ਕੱਢਿਆ ਗਿਆ ਨਾ, ਥੋੜ੍ਹਾ ਜਿਹਾ ਟੇਢਾ ਡਰਾਅ ਕੱਢਿਆ ਗਿਆ। ਇਹ ਡਰਾਅ ਕੱਢਿਆ ਗਿਆ ਹੈ ਫਰੈਂਚ ਭਾਸ਼ਾ ਦਾ, ਮਤਲਬ ਜਿੰਨਾ ਭੈਣ ਭਰਾਵਾਂ ਨੂੰ ਫਰੈਂਚ ਲੈਂਗੁਏਜ ਆਉਂਦੀ ਆ, ਫਰੈਂਚ ਭਾਸ਼ਾ ਆਉਂਦੀ ਆ, ਉਹਨਾਂ ਲਈ ਇਹ ਡਰਾਅ ਕੱਢਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਪੰਤਾਲੀ ਸੌ ਬੰਦੇ ਨੂੰ ਇਨਵਾਈਟ ਕੀਤਾ ਹੈ ਜਿਨ੍ਹਾਂ ਨੂੰ ਫਰੈਂਚ ਆਉਂਦੀ ਹੈ, ਕਿਉਂਕਿ ਫਰੈਂਚ ਸੀ ਐਲ ਜਿਹੜਾ ਆਪਾਂ ਨੂੰ ਚਾਹੀਦਾ ਸਿਰਫ ਪੰਜ ਸਕੋਰ ਚਾਹੀਦਾ। ਪਰ ਬਹੁਤ ਸਾਰੇ ਪੰਜਾਬੀ ਭੈਣ ਭਰਾ ਆਪਣੇ ਡਰ ਜਾਂਦੇ ਆ ਭਾਈ ਕਿ ਸਾਡੇ ਤੋਂ ਫਰੈਂਚ ਨਹੀਂ ਹੋਣੀ, ਸਾਡੇ ਤੋਂ ਫਰੈਂਚ ਸਿੱਖੀ ਨਹੀਂ ਜਾਣੀ। ਜੇਕਰ ਫਰੈਂਚ ਨਹੀਂ ਸਿੱਖੋਗੇ, ਫਰੈਂਚ ਦੇ ਵਿੱਚ ਨਹੀਂ ਜਾਓਗੇ, ਤਾਂ ਤੁਹਾਡਾ ਰਿਜ਼ਲਟ ਔਖਾ ਆਊਗਾ। ਕੈਨੇਡਾ ਦੇ ਵਿੱਚ ਪੀਆਰ ਤੁਹਾਡੀ ਬਹੁਤ ਜ਼ਿਆਦਾ ਔਖੀ ਹੋ ਸਕਦੀ ਆ। ਕੋਸ਼ਿਸ਼ ਕਰੋ ਫਟਾਫਟ ਜਿੰਨੀ ਜਲਦੀ ਹੋ ਸਕਦਾ ਫਰੈਂਚ ਵਾਲੇ ਪਾਸੇ ਪੈ ਜਾਓ, ਫਰੈਂਚ ਸਿੱਖੋ। ਫਰੈਂਚ ਸਿੱਖੋਗੇ ਤਾਂ ਤੁਹਾਡਾ ਜਿਹੜਾ ਡਰਾਅ ਹੈ, ਉਹ ਬਹੁਤ ਜਲਦੀ ਆਊਗਾ। ਹੁਣ ਤੁਸੀਂ ਕੀ ਸੋਚਦੇ ਹੋਗੇ ਕਿ ਫਰੈਂਚ ਭਾਸ਼ਾ ਦਾ ਡਰਾਅ ਚੱਲ ਕੋਈ ਨਹੀਂ ਹੋਣੀ, ਛੇ ਸੌ ਛਿਆਲੀ ਤੇ ਆਇਆ ਹੈ। ਪਰ ਜਿੰਨੇ ਵੀ ਤੁਸੀਂ ਡਰਾਅ ਇਸ ਸਾਲ ਦੇ ਵਿੱਚ ਕੱਢੇ ਗਏ ਆ, ਸਾਰੇ ਦੇ ਸਾਰੇ ਦੇਖੋਗੇ ਪੰਜ ਸੌ ਤੋਂ ਉੱਤੇ ਕੋਈ ਵੀ ਨਹੀਂ ਟੱਪਿਆ। ਕੋਈ ਤਿੰਨ ਸੌ ਦਸ, ਕੋਈ ਤਿੰਨ ਸੌ ਪੰਜਾਹ, ਕੋਈ ਤਿੰਨ ਸੌ ਸੱਠ, ਕੋਈ ਕਿੰਨੇ ਤੇ ਕੋਈ ਕਿੰਨੇ ਤੇ। ਤੇ ਇਹ ਡਰਾਅ ਜਿਹੜਾ ਕੱਢਿਆ ਗਿਆ, ਪੰਤਾਲੀ ਸੌ ਲੋਕਾਂ ਨੂੰ ਇਨਵਾਈਟ ਕੀਤਾ ਗਿਆ ਹੈ, ਚਾਰ ਸੌ ਛਿਆਲੀ। ਹੁਣ ਡਿਪੈਂਡ ਤੁਹਾਡੇ ਉੱਤੇ ਕਰਦਾ ਹੈ, ਕਿਉਂਕਿ ਸਿੱਖਣਾ, ਜੇ ਆਪਾਂ ਪੰਜਾਬੀ ਸਕੂਲਾਂ 'ਚ ਪੜ੍ਹੇ ਆ ਜਾਂ ਆਪਾਂ ਪੰਜਾਬ ਦੇ ਵਿੱਚ ਪੜ੍ਹੇ ਆ, ਤਾਂ ਇਹ ਚੀਜ਼ ਸੋਚ ਕੇ ਦੇਖੋ ਯਾਰ ਕਿ ਆਪਾਂ ਨੂੰ ਇੰਗਲਿਸ਼ ਵੀ ਕਿਹੜਾ ਆਉਂਦੀ ਸੀ? ਆਪਾਂ ਨੂੰ ਸਿਰਫ ਮਾੜੀ ਮੋਟੀ ਟੁੱਟੀ ਫੁੱਟੀ ਪੜ੍ਹਨੀ ਆਉਂਦੀ ਸੀ। ਪਰ ਫਿਰ ਵੀ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਰਪਾ ਕੀਤੀ, ਆਪਾਂ IELTS ਨੂੰ ਕਲੀਅਰ ਕੀਤਾ, ਛੇ ਬੈਂਡ ਲਏ, ਸੱਤ ਬੈਂਡ ਲਏ, ਕਿਸੇ ਨੇ ਅੱਠ ਬੈਂਡ ਲਏ। ਪਰ ਸੇਮ ਹੁਣ ਇੰਗਲਿਸ਼ ਤੁਹਾਨੂੰ ਆਉਂਦੀ ਆ, ਤੁਸੀਂ ਕੈਨੇਡਾ ਦੇ ਵਿੱਚ ਰਹਿੰਦੇ ਹੋ, ਹੌਲੀ ਹੌਲੀ ਤੁਸੀਂ ਜੇਕਰ ਫਰੈਂਚ ਭਾਸ਼ਾ ਵਾਲੇ ਪਾਸੇ ਚਲੇ ਜਾਂਦੇ ਹੋ, ਬਹੁਤ ਸੌਖੇ ਤਰੀਕੇ ਨਾਲ ਸਿੱਖ ਲੈਂਦੇ ਹੋ, ਤਾਂ ਫਰੈਂਚ ਵੀ ਕੋਈ ਵੱਡੀ ਗੱਲ ਨਹੀਂ ਗੀ। ਆਰਾਮ ਨਾਲ ਸਿੱਖ ਕੇ ਕੈਨੇਡਾ ਦੇ ਵਿੱਚ ਤੁਸੀਂ ਪੱਕਾ ਪੱਕਾ ਪੀਆਰ ਦਾ ਕਾਰਡ ਲੈ ਕੇ ਆਪਣੇ ਵਤਨਾਂ ਨੂੰ ਵਾਪਸ ਆ ਸਕਦੇ ਹੋ। ਹੋਰ ਜਾਣਕਾਰੀ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਆਪਣੇ ਇਸ ਪੇਜ ਨੂੰ, ਕਿਉਂਕਿ ਇਹ ਪੇਜ ਮੇਰਾ ਨਹੀਂ, ਇਹ ਪੇਜ ਤੁਹਾਡਾ ਹੈ। ਤੁਹਾਡੇ ਲਈ ਇਹ ਪੇਜ ਬਣਾਇਆ ਗਿਆ ਹੈ। ਤੁਹਾਡੇ ਤੱਕ ਹਰੇਕ ਜਾਣਕਾਰੀ ਬਿਲਕੁਲ ਫ੍ਰੀ ਆਫ ਕਾਸਟ ਆਪਾਂ ਪ੍ਰੋਵਾਈਡ ਕਰਾਉਣੇ ਆ, ਚਾਹੇ ਉਹ ਵਿਜ਼ਟਰ ਵੀਜ਼ਾ ਹੋਵੇ, ਸਟੂਡੈਂਟ ਵੀਜ਼ਾ ਹੋਵੇ ਜਾਂ ਫਿਰ ਕੈਨੇਡਾ ਦੀ ਪੀਆਰ ਦੀ ਗੱਲ ਹੋਵੇ।